ਉਹ ਚੁੱਕ ਲਓ ਫੋਨ, ਚੁੱਕ ਲਓ। ਹੈਲੋ ਆਂਟੀ, ਮੈਂ ਨਾ ਤੁਹਾਡਾ ਸ਼ੁਭਚਿੰਤਕ ਬੋਲਦਾ ਵਾਂ।
ਹੈਲੋ, ਕੌਣ?
ਮੇਰੀ ਗੱਲ ਸੁਣੋ, ਜਿੱਥੇ ਤੁਸੀਂ ਆਪਣੀ ਕੁੜੀ ਦਾ ਵਿਆਹ ਕੀਤਾ ਵਾ, ਮਾੜੀ ਮੋਟੀ ਪੁੱਛ ਪੜਤਾਲ ਕੀਤੀ ਵੀ ਸੀ ਕਿ ਨਹੀਂ? ਤੁਹਾਨੂੰ ਪਤਾ ਉਹ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਵਾ, ਨਾਲੇ ਉਹਦੇ ਤੇ ਬੱਚੇ ਵੀ ਆ, ਸਿਰੇ ਦਾ ਨਸ਼ੇੜੀ ਬੰਦਾ ਉਹ। ਮੈਂ ਕਹਿੰਦਾ ਵਾ ਹੱਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਵਾ, ਜੇ ਬਚਾ ਸਕਦੇ ਨਾ ਆਪਣੀ ਕੁੜੀ ਨੂੰ ਤੇ ਬਚਾ ਲਓ। ਹੁਣ ਮੈਂ ਵੇਖਦਾ ਵਾਂ ਇਹ ਵਿਆਹ ਕਿੰਨੀ ਕੁ ਦੇਰ ਟਿਕਦਾ ਵਾ।
ਮੰਮੀ।
ਆਇਆ ਪੁੱਤਰ, ਆਇਆ ਮੇਰੀ ਧੀ, ਆ ਬੈਠ ਮੇਰੇ ਕੋਲ, ਆਜਾ।
ਮੰਮੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣ ਆਈ ਸੀਗੀ।
ਹੂੰ। ਕੀ?
ਮੈਂ ਸੋਚਣ ਦੀ ਸੀਗੀ ਮੈਂ ਨਾ ਕੱਲ੍ਹ ਤੋਂ ਜੋਬ ਦੁਬਾਰਾ ਜੁਆਇਨ ਕਰ ਲਵਾਂ।
ਕਿਉਂ? ਤੂੰ ਤਾਂ ਛੁੱਟੀਆਂ ਲਈਆਂ ਹੀ ਆ।
ਹਾਂਜੀ, ਛੁੱਟੀਆਂ ਤੇ ਲਈਆਂ ਵਾ, ਪਰ ਘਰ ਵੀ ਮੈਂ ਕੀ ਕਰਨਾ? ਤੁਸੀਂ ਦੱਸੋ, ਮੈਂ ਕਰ ਲਾਂ ਜੁਆਇਨ?
ਪੁੱਤਰ, ਤੁਸੀਂ ਤਾਂ ਘੁੰਮਣ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ ਤੇ ਤੂੰ ਕਹਿੰਦੀ ਵੀ ਮੈਂ ਕੱਲ ਜੌਬ ਤੇ ਚਲੀ ਜਾਵਾਂ। ਤੂੰ ਜਾਣਾ ਨਹੀਂ ਹੈਗਾ? ਨਾਲੇ ਪੁੱਤ, ਹੁਣ ਹੀ ਦਿਨ ਹੈਗਾ ਹੀ ਘੁੰਮਣ ਦੇ, ਬਾਅਦ ਚ ਕਿੱਥੇ ਜਾਇਆ ਜੁਇਆ ਜਾਂਦਾ?
ਮੰਮੀ ਜੀ, ਮੈਂ ਨਾ ਸੋਚਣ ਦੀ ਆ ਕਿ ਛੱਡੋ ਪਰਾਂ ਘੁੰਮਣਾ ਫਿਰਨਾ, ਕੋਈ ਨਹੀਂ ਫੇਰ ਘੁੰਮ ਫਿਰ ਲਵਾਂਗੇ।
ਪਰ ਪੁੱਤਰ, ਵਕਤ ਸਿਰ ਹਰ ਗੱਲ ਚੰਗੀ ਲੱਗਦੀ ਹੈ।
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਹੁਣ ਜੋਬ ਜੁਆਇਨ ਕਰਨੀ ਆ ਕੱਲ੍ਹ ਤੋਂ।
ਪਰ ਕੀ ਗੱਲ ਕੀ ਹੈ?
ਗੱਲ ਤੇ ਕੋਈ ਨਹੀਂ ਹੈ, ਬਸ ਵੈਸੇ ਹੀ, ਘਰ ਵੀ ਮੈਂ ਕੀ ਕਰਨਾ, ਇਹਦੇ ਨਾਲੋਂ ਚੰਗਾ ਤੇ ਮੈਂ ਜੋਬ ਤੇ ਹੀ ਚਲ ਜਾਵਾਂ।
ਹਾਂ। ਪੁੱਤ, ਮੇਰੀ ਗੱਲ ਸੁਣ, ਮੈਂ ਤੇਰੀ ਮੰਮੀ ਨੂੰ ਕਿਹਾ ਸੀ ਕਿ ਸਾਨੂੰ ਜੌਬ ਦੀ ਕੋਈ ਲੋੜ ਨਹੀਂ ਹੈਗੀ, ਬੇਸ਼ੱਕ ਤੂੰ ਛੱਡਣੀ ਹੈ ਤੇ ਛੱਡ ਸਕਣੀ ਹੈ। ਪੁੱਤ, ਮੈਂ ਤੇਰੀ ਮੰਮੀ ਨਾਲ ਗੱਲ ਕੀਤੀ ਸੀ ਕਿ ਸਾਨੂੰ ਨੌਕਰੀ ਦੀ ਕੋਈ ਲੋੜ ਨਹੀਂ ਹੈਗੀ, ਇੱਥੇ ਪਰਮਾਤਮਾ ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਤੇ ਗੋਲਡੀ ਦਾ ਕੰਮ ਵੀ ਤੂੰ ਵੇਖਨੀ ਸੋਹਣਾ ਚੱਲਦਾ ਪਿਆ, ਤੇ ਤੈਨੂੰ ਲੋੜ ਹੀ ਕੀ ਹੈ ਨੌਕਰੀ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕਣ ਦੀ?
ਜ਼ਿੰਮੇਵਾਰੀ? ਮੰਮੀ, ਜ਼ਿੰਮੇਵਾਰੀ ਚੁੱਕਣ ਦੀ ਤੇ ਮੈਨੂੰ ਸ਼ੁਰੂ ਤੋਂ ਹੀ ਆਦਤ ਆ।
ਇਹਦੀ ਅਲਮਾਰੀ ਨੇ ਨਾ ਬਹੁਤ ਜ਼ਿਆਦਾ ਖਲੇਰਾ ਪਿਆ ਹੈ।
ਮੰਮੀ, ਦੋ ਮਿੰਟ ਇਹਨੂੰ ਬੰਦ ਕਰੋ ਤੇ ਨਾ ਅਮ,
ਬੇ ਬੇਟਾ ਇੱਕ ਮਿੰਟ ਰੁਕ ਜਾ, ਮੈਨੂੰ ਸਾਂਭ ਲੈਣ ਦੇ।
ਮੰਮੀ, ਨਹੀਂ ਨਹੀਂ, ਦੋ ਮਿੰਟ ਪਹਿਲੇ ਮੇਰੀ ਗੱਲ ਸੁਣੋ। ਅ, ਹੁਣ ਨਾ ਧਿਆਨ ਨਾਲ ਸੁਣਨਾ, ਮੇਰੇ ਨਾ ਸਕੂਲ ਵਾਲੇ ਲੈ ਕੇ ਚੱਲੇ ਆ ਗੋਆ ਤੇ ਉਹਨਾਂ ਨੇ ਸਾਡੇ ਕੋਲ ਮੰਗੇ ਦਸ ਹਜ਼ਾਰ ਰੁਪਈਆ।
ਹੂੰ। ਤੇ ਫੇਰ?
ਠੀਕ ਹੈ, ਤੇ ਮੇਰੇ ਸਾਰੇ ਫਰੈਂਡਸ ਚੱਲੇ ਆ। ਹੁਣ ਪਲੀਜ਼ ਤੁਸੀਂ ਮਨਾ ਨਾ ਕਰਨਾ ਕਿਉਂਕਿ ਮੈਂ ਆਪਣਾ ਨਾਮ ਲਿਖਵਾ ਚੁੱਕੀ ਹੋਈ ਹਾਂ ਉੱਥੇ ਆਲਰੇਡੀ।
ਤੇ ਜ- ਤੇ ਮੈਨੂੰ ਪੁੱਛ ਕੇ ਲਿਖਵਾਇਆ ਨਾ?
ਮੰਮੀ ਯਾਰ, ਸਾਰੇ ਚੱਲੇ ਆ, ਇੱਦਾਂ ਤੇ ਮੇਰੀ ਇਨਸਲਟ ਹੋ ਜਾਏਗੀ ਉੱਥੇ।
ਇਸ਼ਿਕਾ ਪੁੱਤਰ, ਦਸ ਹਜ਼ਾਰ ਰੁਪਇਆ ਬਹੁਤ ਜ਼ਿਆਦਾ ਵਾ, ਤੇ ਨਾਲੇ ਅਸੀਂ ਨਹੀਂ ਦੇ ਸਕਦੇ। ਨਾਲੇ ਥੋੜੀ ਨਾ ਸਿਆਣੀ ਬਣ, ਤੈਨੂੰ ਪਤਾ ਹੀ ਹੈ ਤੇਰੇ ਪਾਪਾ ਦਾ ਕਿੰਨਾ ਕੁ ਕੰਮ ਹੈਗਾ ਪੁੱਤਰ, ਤੇਰੀ ਮਸੀ ਨਾ ਸਕੂਲ ਦੀ ਫੀਸ ਹੀ ਜਾਂਦੀ ਹੈ।
ਮੰਮੀ, ਮੈਂ ਕੋਈ ਬਹਾਨਾ ਨਹੀਂ ਸੁਣਨਾ ਯਾਰ, ਮੇਰੀ ਉੱਥੇ ਪਤਾ ਕਿੰਨੀ ਇਨਸਲਟ ਹੋਣੀ ਆ ਸਾਰਿਆਂ ਦੇ ਸਾਹਮਣੇ। ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ।
ਨਹੀਂ ਪੁੱਤਰ।
ਮੰਮੀ, ਮੈਂ ਜਾਣਾ ਹੀ ਜਾਣਾ ਮੈਂ।
ਦਸ ਹਜ਼ਾਰ ਰੁਪਈਆ ਨਾ ਸਾਡੇ ਕੋਲੋਂ ਨਹੀਂ ਉਹ ਹੈਗਾ।
ਯਾਰ, ਕਿਤੇ ਮਸਾ ਮਸਾ ਤੇ ਲੈ ਕੇ ਚੱਲੇ ਆ, ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ।
ਤੇ ਕੋਈ ਗੱਲ ਨੀ, ਤੂੰ ਨਾ ਆਰਾਮ ਨਾਲ ਬੈਠ ਤੇ ਦਸ ਹਜ਼ਾਰ ਰੁਪਈਆ ਨਹੀਂ ਹੋਗਾ ਤੇ ਨਾ ਤੂੰ ਜਾਣਾ।
ਮੰਮੀ, ਮੈਂ ਜਾਣਾ ਹੀ ਜਾਣਾਗਾ, ਜੋ ਮਰਜ਼ੀ ਹੋ ਜੇ।
ਪੁੱਤਰ, ਮੈਂ ਇੱਕ ਵਾਰ ਸਮਝਾਤਾ ਨਾ, ਤੇਰੇ ਫਾਲਤੂ ਖਰਚੇ ਵਾਸਤੇ ਨਾ ਮੇਰੇ ਕੋਲ ਪੈਸੇ ਨਹੀਂ ਹੋਗੇ।
ਮੰਮੀ ਯਾਰ, ਤੁਸੀਂ ਸਮਝਣ ਨਹੀਂ ਦੇ।
ਮੈਂ ਸਮਝ
ਇਸ਼ਿਕਾ, ਕੀ ਹੋ ਗਿਆ? ਕਿਉਂ ਲੜਨ ਆ ਤੂੰ ਆਪਣੀ ਮੰਮਾ ਦੇ ਨਾਲ?
ਯਾਰ, ਇਹਨਾਂ ਨੂੰ ਮੈਂ ਕਹਿੰਨੀ ਪਈ ਆ ਕਿ ਸਾਡੇ ਸਕੂਲ ਦੀ ਟ੍ਰਿਪ ਚੱਲੀ ਆ, ਮੈਨੂੰ ਦਸ ਹਜ਼ਾਰ ਰੁਪਇਆ ਦੇ ਦੋ, ਦਿੰਦੇ ਹੀ ਨਹੀਂ ਪਏ।
ਦਸ ਹਜ਼ਾਰ ਦੀ ਗੱਲ ਹੈ ਨਾ, ਮੈਂ ਦਿੰਨੀ ਆ ਤੈਨੂੰ ਦਸ ਹਜ਼ਾਰ ਰੁਪਇਆ।
ਨਹੀਂ ਕਿਰਨ, ਨਾ ਦੇ ਇਹਨੂੰ ਪੈਸੇ। ਇਹ ਸੌ ਪੰਜਾਹ ਰੁਪਈਆ ਨਹੀਂ ਆ ਜਿਹੜਾ ਤੂੰ ਦੇ ਦੇਣਾ ਵਾ, ਇਹਨੇ ਵਿਗੜ ਜਾਣਾ ਏਦਾਂ।
ਭਾਬੀ ਜੀ, ਤੁਸੀਂ ਦੋ ਮਿੰਟ ਚੁੱਪ ਕਰੋ, ਕੋਈ ਗੱਲ ਨਹੀਂ। ਇਸ਼ਿਕਾ, ਪੈਸਿਆਂ ਦੀ ਗੱਲ ਹੈ ਨਾ, ਤੇ ਮੈਂ ਤੇਰੀ ਸਾਰੀ ਗੱਲ ਸੁਣ ਲਈ ਸੀਗੀ, ਤੇ ਇਹਨਾਂ ਦੇ ਵਿੱਚੋਂ ਮੈਂ ਤੈਨੂੰ ਦਸ ਹਜ਼ਾਰ ਰੁਪਇਆ ਦੇ ਦਿੰਨੀ ਆ, ਪਰ ਮੇਰੀ ਇੱਕ ਧਿਆਨ ਦੇ ਨਾਲ ਗੱਲ ਸੁਣ। ਤੂੰ ਕਹਿੰਨੀ ਆ ਤੂੰ ਜਾਣਾ ਗੋਆ, ਸਾਰੀਆਂ ਤੇਰੀਆਂ ਫਰੈਂਡਸ ਚੱਲੀਆਂ, ਸਾਰੇ ਜਾਣੇ ਚੱਲੇ।
ਹਾਂਜੀ।
ਪੁੱਤਰ, ਇੱਥੇ ਤੇਰੀ ਮੰਮੀ ਵੀ ਨਹੀਂ ਗਲਤ। ਤੈਨੂੰ ਪਤਾ ਨਹੀਂ ਆ ਕਿ ਅੱਜ ਕੱਲ੍ਹ ਮਾਹੌਲ ਕਿਵੇਂ ਦਾ ਚੱਲਣ ਦਿਆ ਵਾ? ਜਦੋਂ ਤੂੰ ਸਕੂਲ ਜਾਂਦੀ ਆ ਨਾ, ਸਾਹਿਲ ਤੈਨੂੰ ਛੱਡਣ ਤੇ ਜਾਂਦਾ ਵਾ, ਪਰ ਜਦੋਂ ਥੋੜ੍ਹਾ ਜਿਹਾ ਵੀ ਲੇਟ ਹੋ ਜਾਂਦੀ ਆ ਨਾ, ਤੇਰੀ ਮੰਮੀ ਨੂੰ ਇੰਨੀ ਟੈਨਸ਼ਨ ਹੋ ਜਾਂਦੀ ਤੇਰੀ ਕਿ ਮੇਰੀ ਕੁੜੀ ਹਜੇ ਤੱਕ ਆਈ ਨਹੀਂ ਆ, ਪਤਾ ਨਹੀਂ ਕਿੱਥੇ ਹੋਣੀ ਆ। ਤੈਨੂੰ ਤੇ ਆਪਾਂ ਆਪਣੀਆਂ ਨਜ਼ਰਾਂ ਤੋਂ ਥੋੜ੍ਹਾ ਜਿਹਾ ਵੀ ਓਹਲੇ ਨਹੀਂ ਰੱਖਦੇ, ਤੇ ਤੂੰ ਚਾਰ ਪੰਜ ਦਿਨਾਂ ਦੇ ਵਾਸਤੇ ਗੋਆ ਜਾਏਂਗੀ। ਤੇ ਗੱਲ ਤੇ ਇਹੋ ਹੀ ਆ, ਤੇਰੀ ਜਿੱਦ ਕਰਕੇ ਮੈਂ ਤੈਨੂੰ ਪੈਸੇ ਦੇਣ ਲੱਗੀ ਆ, ਪਰ ਸੱਚ ਪੁੱਛੇ ਨਾ ਤੇ ਮਨ ਮੇਰਾ ਵੀ ਨਹੀਂ ਕਰਨ ਦਿਆ ਤੈਨੂੰ ਭੇਜਣ ਦਾ।
ਐਸੇ ਖੁੰਨੋਂ ਮੈਂ ਕਹਿਣਾ ਕੰਨੀ ਪਈ ਆ, ਰਹਿਣ ਦੇ ਇਹਨੂੰ।
ਮੈਨੂੰ ਵੀ ਡਰ ਲੱਗਦਾ ਵਾ, ਜਦੋਂ ਆਪਾਂ ਖਬਰਾਂ ਸੁਣੀਦੀਆਂ ਵਾ, ਟੀਵੀ 'ਚ ਵੇਖੀਦਾ ਵਾ ਕੀ ਕੁਛ ਹੋਣ ਦਿਆ ਵਾ, ਕੁੜੀਆਂ ਸੇਫ ਨਹੀਂ ਆ। ਠੀਕ ਆ, ਕੁੜੀਆਂ ਨੂੰ ਵੀ ਆਜ਼ਾਦੀ ਆ ਕਿ ਉਹ ਘੁੰਮਣ ਫਿਰਨ, ਸਾਰਾ ਕੁਛ ਕਰਨ, ਪਰ ਆਪਣੇ ਪੇਰੈਂਟਸ ਦੇ ਨਾਲ। ਇਸ ਤਰ੍ਹਾਂ ਆਹ ਫਾਲਤੂ ਜਗ੍ਹਾ 'ਤੇ ਜਾਣਾ, ਗੋਆ ਜਾਣਾ, ਇੱਥੇ ਜਾਣਾ, ਉੱਥੇ ਜਾਣਾ, ਮੇਰੇ ਹਿਸਾਬ ਨਾਲ ਤੇ ਪੁੱਤਰ ਠੀਕ ਨਹੀਂ ਆ। ਬਾਕੀ ਤੇ ਤੂੰ ਆਪ ਹੀ ਬੜੀ ਸਿਆਣੀ ਆ, ਤੈਨੂੰ ਤੇ ਆਪ ਹੀ ਸਮਝਣਾ ਚਾਹੀਦਾ। ਪੈਸਿਆਂ ਦੀ ਥੋੜ੍ਹੀ ਗੱਲ ਆ, ਪੈਸਿਆਂ ਕਰਕੇ ਥੋੜ੍ਹੀ ਤੈਨੂੰ ਆਪਾਂ ਮਨਾ ਕਰਨਾ ਵਾ। ਇਹ ਸਿਰਫ ਅਸੀਂ ਤੇਰੀ ਪਰਵਾਹ ਕਰਦੇ ਤੇਰੀ ਟੈਨਸ਼ਨ ਲੈਂਦੇ ਆ। ਬਾਕੀ ਵੇਖ, ਜੇ ਫਿਰ ਵੀ ਤੂੰ ਜਾਣਾ ਵਾ ਨਾ, ਆਹ ਪੈਸੇ ਪਏ ਆ, ਤੂੰ ਲੈ ਲਾ ਤੇ ਜਾ। ਹੁਣ ਬੋਲ, ਜਾਣਾ ਕਿ ਨਹੀਂ?
ਨਹੀਂ ਚਾਚੀ।
ਚਾਚੀ, ਇਹ ਸਭ ਤੇ ਮੈਂ ਸੋਚਿਆ ਹੀ ਨਹੀਂ, ਤੇ ਹੁਣ ਮੈਨੂੰ ਪਤਾ ਚੱਲ ਰਿਹਾ ਕਿ ਤੁਸੀਂ ਸਾਰੇ ਮੇਰੀ ਕਿੰਨੀ ਕੇਅਰ ਕਰਦੇ ਜੇ। ਤੇ ਨਾਲੇ ਚਾਚੂ ਦਾ ਤੇ ਸੁਪਨਾ ਹੈ ਕਿ ਮੈਂ ਵੱਡੀ ਹੋ ਕੇ ਅਫਸਰ ਬਣਾ, ਤੇ ਨਾਲੇ ਇਹ ਗੋਆ ਵਗੈਰਾ ਦੀਆਂ ਟ੍ਰਿਪਸ, ਇਹਨੂੰ ਛੱਡ ਕੇ ਮੈਂ ਆਪਣੀ ਅਫਸਰੀ ਤੇ ਧਿਆਨ ਦਿੰਦੀ ਆ।
Very good. ਉਹ ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਹੁਣ ਚਾਚੂ ਦਾ ਸੁਪਨਾ ਨਹੀਂ, ਤੇਰੀ ਚਾਚੀ ਦਾ ਵੀ ਸੁਪਨਾ ਵਾ ਕਿ ਤੂੰ ਵੱਡੀ ਹੋ ਕੇ ਅਫਸਰ ਲੱਗੇ, ਠੀਕ ਹੈ ਨਾ?
ਹਾਂਜੀ।
ਚੱਲ ਹੁਣ ਮੈਂ ਤੇਰੇ ਵਾਸਤੇ ਪਾਸਤਾ ਬਣਾਇਆ, ਤੂੰ ਜਾ ਕੇ ਉਹ ਖਾ, ਠੀਕ ਹੈ?
ਚੱਲ ਜਾ ਮੇਰਾ ਪੁੱਤ। ਚੱਲ ਕਿਰਨ ਪੁੱਤਰ, ਇਹ ਤੂੰ ਬਹੁਤ ਵਧੀਆ ਕੀਤਾ ਈ, ਉਹਨੂੰ ਆਰਾਮ ਨਾਲ ਨਾ ਸਮਝਾਤਾ ਈ ਤੇ ਉਹਨੂੰ ਸਮਝ ਵੀ ਲੱਗ ਗਈ। ਚੱਲ ਮੈਂ ਦੋ ਮਿੰਟ ਇਸ਼ਿਕਾ ਕੋਲ ਹੋ ਕੇ ਆਈ। ਹੈਂ, ਠੀਕ ਆ ਪੁੱਤ।
ਠੀਕ ਹੈ। ਚੱਲ ਪੈਸੇ ਮੈਂ ਰੱਖ ਕੇ ਆਵਾਂ।
ਚਾਚੀ,
ਸਾਹਿਲ ਤੂੰ?
ਪੈਸੇ ਤਾਂ ਤੁਸੀਂ ਦਿੱਤੇ ਨਹੀਂ।
ਹਾਂ ਸਾਹਿਲ, ਉਹ ਇਸ਼ਿਕਾ ਸਮਝ ਗਈ, ਤੈਨੂੰ ਪਤਾ ਕਿੰਨੀ ਸਿਆਣੀ ਆ ਉਹ।
ਇਸ਼ਿਕਾ ਤੇ ਸਮਝ ਗਈ ਆ।
ਕੀ ਹੋਇਆ ਸਾਹਿਲ, ਤੂੰ ਬੜੀ ਟੈਨਸ਼ਨ ਜਿਹੀ ਚ ਲੱਗਣ ਆ, ਕੋਈ ਗੱਲ ਆ?
ਚਾਚੀ, ਤੁਹਾਨੂੰ ਕੀ ਦੱਸਾਂ, ਇੱਕ ਨਾ ਬੜੀ ਵੱਡੀ ਮੁਸੀਬਤ ਪੈ ਗਈ ਮੇਰੇ ਤੇ।
ਮੁਸੀਬਤ? ਕਿਹੜੀ ਮੁਸੀਬਤ? ਦੱਸ ਮੈਨੂੰ, ਹੋ ਸਕਦਾ ਮੈਂ ਤੇਰੀ ਹੈਲਪ ਕਰ ਸਕਾਂ ਉਸ ਮੁਸੀਬਤ ਤੋਂ ਬਚਣ ਦੇ ਲਈ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਘਰ ਦੇ ਵਿੱਚ ਗੱਲ ਕਰਾਂ ਤਾਂ ਕਰਾਂ ਕਿਹਦੇ ਨਾਲ, ਮੈਨੂੰ ਤਾਂ ਕਿਸੇ ਨੇ ਸਮਝਣਾ ਵੀ ਨਹੀਂ ਆ।
ਪਰ ਗੱਲ ਕੀ ਆ, ਮੈਨੂੰ ਦੱਸ ਤੇ ਸਹੀ, ਹੋ ਸਕਦਾ ਵਾ ਮੈਂ ਸੋਲਵ ਕਰਦਾ, ਤੇਰੇ ਚਾਚੂ ਨਾਲ ਗੱਲ ਕਰਾਂ।
ਨਾ ਨਾ ਨਾ, ਚਾਚੂ ਨਾਲ ਗੱਲ ਬਿਲਕੁਲ ਨਹੀਂ ਕਰਨੀ। ਤੁਹਾਨੂੰ ਪਤਾ ਹੀ ਆ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਕਿੰਨਾ ਮੈਨੂੰ ਡਾਂਟਿਆ ਵਾ। ਹੁਣ ਜੇ ਮੈਂ ਉਹਨਾਂ ਨਾਲ ਇਹੋ ਜਿਹੀ ਗੱਲ ਕਰੂੰਗਾ ਨਾ, ਉਹਨਾਂ ਨੇ ਤਾਂ ਵੈਸੇ ਨਹੀਂ ਸਮਝਣੀ ਮੇਰੀ ਗੱਲ।
ਪਰ ਗੱਲ ਕੀ ਆ, ਤੂੰ ਗੱਲ ਦੱਸੇਂਗਾ ਤੇ ਪਤਾ ਲੱਗੂਗੀ ਸਾਹਿਲ।
ਚਾਚੀ, ਮੈਂ ਨਾ ਆਪਣੇ ਦੋਸਤ ਕੋਲ ਨਾ ਕੁਝ ਦੇਰ ਪਹਿਲਾਂ ਤੀਹ ਹਜ਼ਾਰ ਰੁਪਇਆ ਲਿੱਤਾ ਸੀ ਅਤੇ ਉਹ ਨਾ ਮੇਰੇ ਕੋਲ ਹੁਣ ਖਰਚਿਆ ਗਿਆ ਵਾ ਅਤੇ ਉਹ ਮੇਰੇ ਕੋਲ ਮੰਗਣ ਡਿਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਉਹਨੂੰ ਮੈਂ ਪੈਸੇ ਦੇਵਾਂ ਤਾਂ ਦੇਵਾਂ ਕਿੱਥੋਂ। ਉੱਤੋਂ ਉਹਨੇ ਮੈਨੂੰ ਪਤਾ ਕੀ ਕਿਹਾ ਵਾ ਕਿ ਅੱਜ ਸ਼ਾਮ ਦੇ ਸ਼ਾਮ ਮੈਨੂੰ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਕਰਕੇ ਦੇ। ਮੈਨੂੰ ਸਮਝ ਨਹੀਂ ਆਉਂਦੀ, ਤੁਹਾਨੂੰ ਪਤਾ ਜੇ ਮੈਂ ਪਾਪਾ ਕੋਲ ਮੰਗੇ, ਉਹਨਾਂ ਨੇ ਤਾਂ ਮੈਨੂੰ ਕਹਿਣਾ ਵਾ ਤੂੰ ਇੰਨੇ ਪੈਸੇ ਉਡਾ ਕਿੱਥੇ ਦਿੱਤੇ। ਅਤੇ ਚਾਚੂ ਦਾ ਵੀ ਤੁਹਾਨੂੰ ਪਤਾ ਵਾ, ਘਰ ਦੇ ਵਿੱਚ ਜਿਹੋ ਜਿਹੀ ਸਿਚੁਏਸ਼ਨ ਚੱਲਣ ਦੀ ਆ ਨਾ, ਮੈਨੂੰ ਨਹੀਂ ਲੱਗਦਾ ਚਾਚੂ ਮੈਨੂੰ ਸਮਝਣਗੇ।
ਸਾਹਿਲ, ਇੱਕ ਕੰਮ ਮੈਂ ਕਰ ਸਕਦੀ ਹਾਂ। ਆਹ ਜਿਹੜੇ ਪੈਸੇ ਮੈਂ ਲੈ ਕੇ ਆਈ ਸੀਗੀ, ਆਹ ਤੂੰ ਲੈ ਲਾ, ਹੋ ਸਕਦਾ ਵਾ ਇਹਦੇ ਨਾਲ ਤੇਰੀ ਹੈਲਪ ਹੋ ਜਾਵੇ।
ਉਹ ਨਹੀਂ ਨਹੀਂ ਚਾਚੀ, ਤੁਸੀਂ ਚਾਚੂ ਨੂੰ ਕੀ ਜਵਾਬ ਦਓਗੇ? ਨਾਲੇ ਮੈਂ ਤੁਹਾਡੇ ਕੋਲ ਪੈਸੇ ਲੈਂਦਾ ਨਾ ਚੰਗਾ ਨਹੀਂ ਲੱਗਦਾ।
ਕੋਈ ਗੱਲ ਨਹੀਂ, ਫਿਰ ਹੁਣ ਤੈਨੂੰ ਵੀ ਤੇ ਮੁਸੀਬਤ ਚੋਂ ਕੱਢਣਾ ਹੀ ਆ ਨਾ। ਕੋਈ ਨਹੀਂ, ਤੇਰੇ ਚਾਚੂ ਨੂੰ ਮੈਂ ਆਪੇ ਕਹਿ ਦੇਵਾਂਗੀ ਕੁਛ, ਤੂੰ ਉਹ ਟੈਨਸ਼ਨ ਨਾ ਲੈ। ਤੂੰ ਅੱਲਾ ਪੈਸੇ ਤੇ ਜਿਹਦੇ ਵੀ ਤੂੰ ਉਧਾਰ ਲਏ ਆ ਨਾ, ਤੂੰ ਉਹਨੂੰ ਵਾਪਸ ਕਰ ਦੇ। ਤੇ ਅੱਜ ਤੋਂ ਬਾਅਦ ਇਹ ਸੋਚ ਲੈ ਕਿ ਕਿਸੇ ਕੋ ਵੀ ਉਧਾਰੇ ਪੈਸੇ ਨਹੀਂ ਲੈਣੇ, ਕਿਉਂਕਿ ਉਧਾਰ ਲੈਣਾ ਤੇ ਮਾੜਾ ਹੀ ਆ ਨਾ।
ਨਾ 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 ਚਾਚੀ, ਅੱਜ ਤੋਂ ਬਾਅਦ ਨਾ ਕੰਨਾਂ ਨੂੰ ਹੱਥ ਲਾ ਲਏ, ਕਿਸੇ ਤੋਂ ਰੁਪਈਆ ਵੀ ਨਹੀਂ ਲੈਣਾ।
ਚੱਲ।
ਪਰ ਪੈਸੇ ਮੈਂ ਤਾਂ ਹੀ ਲਊਂਗਾ ਜੇ ਤੁਸੀਂ ਚਾਚੂ ਨਾਲ ਗੱਲ ਨਹੀਂ ਕਰੋਗੇ।
ਗੱਲ? ਚੱਲ ਸਾਹਿਲ ਠੀਕ ਆ, ਨਹੀਂ ਕਰਦੀ ਗੱਲ, ਪਰ ਮੇਰੀ ਗੱਲ ਸੁਣ, ਫਿਰ ਇਹ ਪੈਸੇ ਤੈਨੂੰ ਵਾਪਸ ਵੀ ਤੇ ਕਰਨੇ ਪੈਣੇ ਨਾ।
ਮੈਂ ਹਾਂ ਹਾਂ ਮੈਂ ਕਰ ਦੂੰਗਾ ਵਾਪਸ।
ਚੱਲ ਸਾਹਿਲ, ਅੱਲਾ ਪੈਸੇ ਫੜ ਲਾ, ਕੋਈ ਗੱਲ ਨਹੀਂ, ਮੈਂ ਕਰ ਲਾਂਗੀ ਮੈਨੇਜ।
ਚਾਚੀ, ਮੇਰਾ ਨਾ ਦਿਲ ਨਹੀਂ ਕਰਨ ਦਿਆ, ਪਰ ਮੇਰੀ ਵੀ ਨਾ ਮਜਬੂਰੀ ਆ, ਨਹੀਂ ਤਾਂ ਮੈਂ ਤੁਹਾਨੂੰ ਕਦੀ ਵੀ ਨਹੀਂ ਕਹਿਣਾ ਸੀ ਪੈਸਿਆਂ ਵੱਲੋਂ।
ਹਾਂ ਹਾਂ ਮੈਨੂੰ ਪਤਾ ਵਾ, ਆਹ ਲੈ ਫੜ, ਕੋਈ ਗੱਲ ਨਹੀਂ।
Thank you ਚਾਚੀ।
ਕੋਈ ਗੱਲ ਨਹੀਂ।
ਹਾਂ, ਫਿਰ ਮੈਂ ਨਾ ਦੇ ਕੇ ਆਉਂਦਾ ਆਪਣੇ ਦੋਸਤ ਨੂੰ।
ਹਾਂ ਹਾਂ ਜਲਦੀ ਦੇ ਕੇ ਆ, ਫਿਰ ਇਹ ਨਾ ਹੋਵੇ ਕਿਤੇ ਉਹ ਘਰੇ ਹੀ ਆ ਜਾਵੇ।
ਚਾਚੀ ਜੀ, ਆਹ ਤੀਹ ਹਜ਼ਾਰ ਤੇ ਤੁਹਾਨੂੰ ਕਦੇ ਵਾਪਸ ਨਹੀਂ ਮਿਲਣਾ।
ਮੰਜੂ, ਕੀ ਹੋਇਆ ਈ?
ਹਾਂਜੀ।
ਕੀ ਸੋਚਦੀ ਪਈ ਹੈ ਬੈਠੀ?
ਸੋਚਦੀ ਸੋਚਾਂ ਤੇ ਮੈਨੂੰ ਦੋ ਤਿੰਨ ਦਿਨ ਹੋ ਚੱਲੇ ਲੱਗੀਆਂ ਹੋਈਆਂ। ਮੈਂ ਸੋਚਦੀ ਇਹ ਪਈ ਐ, ਇਹ ਟਿਕ ਕਿੱਦਾਂ ਗਈ ਐ?
ਕਿਹਦੀ ਗੱਲ ਕਰਦੀ ਪਈ, ਕਿਰਨ ਦੀ?
ਤੇ ਹੁਣ ਮੈਂ ਕਿਹਦੀ ਗੱਲ ਕਰਨੀ ਐ?
ਅੱਛਾ।
ਐਡੀ ਢੀਠ, ਇੰਨਾ ਕੁਛ ਉਹਦੇ ਸਾਹਮਣੇ ਹੋਣ ਡਿਆ, ਉਹਨੂੰ ਲੱਗਦੀ ਹੀ ਨਹੀਂ ਪਈ। ਕਿੰਨਾ ਕੁਛ ਅਸੀਂ ਕਹਿਣ ਡਏ ਆ, ਤੇ ਪਹਿਲੀ ਵੇਖ ਲਓ, ਚਾਰ ਦਿਨਾਂ ਚ ਅਸੀਂ ਭਜਾਤੀ ਸੀ।
ਮੰਜੂ, ਸੋਚਦੀ ਤੇ ਮੈਂ ਵੀ ਇਹੀ ਗੱਲ ਪਈ ਆ, ਮੇਰੇ ਵੀ ਦਿਮਾਗ 'ਚ ਇਹੀ ਗੱਲ ਪਈ ਘੁੰਮਦੀ ਆ ਕਿ ਇੰਜ ਤੇ ਇਹਦਾ ਮਾਂ ਪਿਓ ਬੜਾ ਸਿਆਣਾ ਬੰਦਾ ਕਿ ਸਾਡੇ ਤੋਂ ਵੱਧ ਕੇ ਕੋਈ ਸਿਆਣਾ ਹੀ ਨਹੀਂ ਹੈਗਾ।
ਹੂੰ। ਬਿਲਕੁਲ।
ਹੈ ਨਾ? ਤੇ ਜੇ ਤੁਸੀਂ ਸਿਆਣੇ ਹੋ ਤੇ ਤੁਸੀਂ ਆਪਣੇ ਮੁੰਡੇ ਨੂੰ ਗੋਲਡੀ ਬਾਰੇ ਕੁਝ ਪਤਾ ਹੀ ਨਹੀਂ ਕੱਢਿਆ। ਪਹਿਲੇ ਵਿਆਹੇ ਹੋਏ ਮੁੰਡੇ ਦੇ ਨਾਲ ਤੁਸੀਂ ਆਪਣੀ ਕੁਆਰੀ ਕੁੜੀ ਦਾ ਹੱਥ ਦਿੰਦੇ ਪਏ ਹੋ ਉਹਨੂੰ। ਤੁਸੀਂ ਕੁਝ ਪੁੱਛੋ ਤੇ ਸਹੀ, ਕੋਈ ਆਂਢ ਗੁਆਂਢ ਦੀ ਖੋਜ ਖਬਰ ਤੇ ਕਢਾਓ।
ਸਹੀ ਗੱਲ। ਬਿਲਕੁਲ।
ਵੈਸੇ ਮੇਰੀ ਇੱਕ ਗੱਲ ਸੁਣ, ਇਹਦੀ ਭਾਬੀ ਬੜੀ ਚੁਸਤ ਹੈਗੀ ਆ। ਤੈਨੂੰ ਯਾਦ ਹੈ ਕਿ ਉਹ ਕਮਰੇ 'ਚ ਵੜ ਕੇ ਕੀ ਕਹਿ ਕੇ ਗਈ ਸੀ ਸਾਨੂੰ?
ਹਾਂ,
ਦਿਮਾਗ ਲੜਾ ਦਿਮਾਗ।
ਸਹੀ ਗੱਲ ਜੀ। ਉਹ ਤੇ ਕਹਿ ਕੇ ਗਈ ਸੀ ਕਿ ਕੁੜੀ ਬੜੀ ਚੁਸਤ ਹੈਗੀ ਨਾ, ਧਿਆਨ ਰੱਖਣਾ ਤੇ ਕੰਮ ਨੌਕਰੀ ਨੁਕਰੀ ਤੇ ਭਾਵੇਂ ਨਾ ਜਾਣ ਦੇਣਾ।
ਹਾਂ, ਉਹ ਕਹਿੰਦੀ ਸੀ ਇਹ ਨਾ ਬੜੀ ਚੁਸਤ ਹੈਗੀ ਜੇ, ਹੱਦ ਤੋਂ ਵੱਧ ਚੁਸਤ ਹੈਗੀ ਜੇ।
ਤੇ ਫੇਰ ਹੁਣ ਕੀ ਕਰੀਏ?
ਇਹ ਕਹਿੰਦੀ ਕੁਛ ਜੇ ਔਰ ਕਰਦੀ ਕੁਛ ਜੇ।
ਕੁਛ ਜੀ।
ਇਹ ਕਿਹਾ ਸੀ ਉਹਨੇ, ਉਹ ਸਾਨੂੰ ਇਸ਼ਾਰਾ ਦੇ ਗਈ ਸੀ। ਤੇ ਮੇਰੀ ਇੱਕ ਗੱਲ ਸੁਣ,
ਹਾਂਜੀ।
ਭਲਾ ਇਹਦੇ ਮਾਪਿਆਂ ਨੂੰ ਪਤਾ ਨਹੀਂ ਕਿ ਗੋਲਡੀ ਪਹਿਲੇ ਵਿਆਹਿਆ ਹੋਇਆ ਸੀਗਾ?
ਜੇ ਨਹੀਂ ਪਤਾ ਤੇ ਹੁਣ ਪਤਾ ਲਵਾ ਦਿੰਨੇ ਆ, ਇਹ ਚ ਕਿਹੜੀ ਇੰਨੀ ਵੱਡੀ ਗੱਲ ਆ?
ਉਹ ਉਹ ਕਿੱਦਾਂ?
ਓਹੋ, ਤੁਹਾਨੂੰ ਮੈਂ ਦੱਸਦਾ ਵਾਂ।
ਓਏ ਹੋਏ,
ਉਹ ਤੁਹਾਨੂੰ ਵਿਆਹ ਤੋਂ ਪਹਿਲਾਂ ਮੈਂ ਕਿਹਾ ਨਹੀਂ ਸੀ ਕਿ ਮੈਂ ਐਸੀ ਸਕੀਮ ਲਾਈ ਆ, ਵਿਆਹ ਤੇ ਹੋਣਾ ਹੀ ਨਹੀਂ ਚਾਹੀਦਾ ਸੀ।
ਤੇ ਫਿਰ ਕਿਵੇਂ ਹੋ ਗਿਆ?
ਉਹ ਮੈਂ ਪਤਾ ਕੀ ਕੀਤਾ ਸੀ, ਸਾਰਾ ਕੁਝ ਇੱਕ ਚਿੱਠੀ ਤੇ ਲਿਖ ਕੇ ਨਾ ਉਹਦੇ ਭਰਾ ਦੀ ਦੁਕਾਨ ਤੇ ਦੇ ਕੇ ਆਇਆ ਸੀ ਮੈਂ।
ਨਾ ਤੂੰ ਉਹਦੇ ਭਰਾ ਦੇ ਹੱਥ 'ਤੇ ਚਿੱਠੀ ਫੜਾ ਕੇ ਆਇਆ ਸੀ?
ਲੈ ਮੰਮੀ, ਉਹਦੇ ਭਰਾ ਦੇ ਹੱਥ ਵਿੱਚ ਦੇ ਕੇ ਮੈਂ ਉਹਦੇ ਕੋਲ ਛਿੱਤਰ ਖਾਣੇ ਸੀ? ਮੈਂ ਤਾਂ ਕਾਪੀ ਵਿੱਚ ਰੱਖ ਆਇਆ ਸੀ।
ਲੈ ਫਿਟੇ ਮੂੰਹ ਤੇਰਾ। ਹੁਣ ਕੀ ਪਤਾ ਉਹਨੂੰ ਚਿੱਠੀ ਮਿਲੀ ਹੈ ਜਾਂ ਨਹੀਂ ਮਿਲੀ, ਕੀ ਪਤਾ ਭੈਣ ਜੀ ਕਾਪੀ ਫੋਲਦੇ ਫੋਲਦੇ ਥੱਲੇ ਡਿੱਗ ਪਈ ਹੋਵੇ।
ਹਾਂ, ਹੋ ਸਕਦਾ ਈ।
ਤਾਂ ਹੀ ਉਹ ਮੈਂ ਸੋਚਣ ਡਿਆ ਵਾਂ ਕਿ ਜਿੰਨੀ ਤਗੜੀ ਮੈਂ ਸਕੀਮ ਲਾਈ ਸੀ ਨਾ, ਵਿਆਹ ਤੇ ਹੋਣਾ ਹੀ ਨਹੀਂ ਚਾਹੀਦਾ ਸੀ। ਆਹੀ ਗੱਲ ਹੋਈ ਹੋਣੀ ਆ, ਉਹ ਪਰਚੀ ਨਾ ਕਿਤੇ ਡਿੱਗ ਡੁੱਗ ਗਈ ਹੋਣੀ ਆ।
ਬਸ ਬਸ, ਆ ਹੀ ਵਾਪਰਿਆ, ਆ ਹੀ ਵਾਪਰਿਆ।
ਤਦੇ ਉਹਨਾਂ ਨੂੰ ਪਤਾ ਹੀ ਨਹੀਂ। ਤਦੇ ਭੈਣ ਜੀ ਮੈਂ ਸੋਚਦੀ ਸਾਂ ਕਿ ਇਹਨੇ ਅੱਜ ਤੱਕ ਆਪ ਉਹਦੀ ਨਾ ਪਹਿਲੀ ਵਹੁਟੀ ਵੱਲੋਂ ਕਦੀ ਪੁੱਛਿਆ ਹੀ ਨਹੀਂ ਕਿ ਕਿੱਦਾਂ ਸੀ, ਕੀ ਹੀ, ਕਿੱਦਾਂ ਨਹੀਂ ਸੀ। ਇਹਦਾ ਮਤਲਬ ਇਹਨਾਂ ਨੂੰ ਕੁਛ ਨਹੀਂ ਜੇ ਪਤਾ, ਇਹ ਧੋਖੇ ਨਾਲ ਹੀ ਵਿਆਹ ਹੋਇਆ ਜੇ।
ਸਹੀ ਗੱਲ ਹੈ।
ਤੇ ਕੋਈ ਗੱਲ ਨਹੀਂ, ਹੁਣ ਪਤਾ ਲਵਾ ਦਿੰਨੇ ਆ, ਇਹਦੇ ਵਿੱਚ ਇੰਨੀ ਵੱਡੀ ਕਿਹੜੀ ਗੱਲ ਆ। ਵੇਖੋ, ਪਹਿਲਾਂ ਤਾਂ ਬਾਜੀ ਆਪਣੇ ਹੱਥੋਂ ਨਿਕਲ ਗਈ ਸੀ, ਹੁਣ ਵਾਲੀ ਬਾਜੀ ਨਾ ਆਪਣੇ ਹੱਥੋਂ ਨਹੀਂ ਜਾਂਦੀ, ਹੁਣ ਪੂਰਾ ਤੀਰ ਟਿਕਾਣੇ ਤੇ ਲੱਗੂਗਾ। ਚਾਚੀ ਜੀ,
ਸਾਹਿਲ? ਹਾਂ
ਉਹ ਚਾਚੀ ਮੈਨੂੰ ਦੋ ਮਿੰਟ ਆਪਣਾ ਫੋਨ ਵਿਖਾਓਗੇ? ਮੇਰਾ ਫੋਨ ਨਹੀਂ ਚੱਲਣ ਦਾ, ਮੈਂ ਇੱਕ ਫੋਨ ਕਾਲ ਕਰਨਾ ਸੀ।
ਹਾਂ ਹਾਂ, ਕੋਈ ਗੱਲ ਨਹੀਂ, ਆ ਲੈ ਫੜ।
ਲੋਕ ਖੋਲ ਦਿਓ ਉਹਦਾ,
ਅੱਛਾ, ਆ ਲੈ।
ਮੈਂ ਫਿਰ ਕਾਲ ਕਰਕੇ ਨਾ ਦੇ ਦਿੰਦਾ ਹਾਂ ਤੁਹਾਨੂੰ।
ਹਾਂ ਹਾਂ, ਕੋਈ ਗੱਲ ਨਹੀਂ, ਕਰ ਲਾ ਕਾਲ।
ਹਾਏ ਹਾਏ, ਇੱਕ ਤੇ ਨੰਬਰ ਕਿਹੜਾ ਸੇਵ ਕੀਤਾ ਪਤਾ ਨਹੀਂ ਲੱਗਣ ਡਿਆ। ਆਹੀ ਹੋਣਾ ਵਾ, ਆਹੀ ਲਾ ਕੇ ਵੇਖਦਾ।
ਬੈਲ ਤੇ ਜਾਣ ਦੀ ਕੋਈ ਚੁੱਕਣ ਕਿਉਂ ਨਹੀਂ ਦਿਆ? ਲੈ ਫੇਰ ਲਾਉਣਾ। ਉਹ ਚੁੱਕ ਲਓ ਫੋਨ, ਚੁੱਕ ਲਿਆ। ਹੈਲੋ।
ਹੈਲੋ, ਕੌਣ?
ਆਂਟੀ, ਮੈਂ ਨਾ ਤੁਹਾਡਾ ਸ਼ੁਭਚਿੰਤਕ ਬੋਲਦਾ ਵਾਂ। ਮੇਰੀ ਗੱਲ ਸੁਣੋ, ਜਿੱਥੇ ਤੁਸੀਂ ਆਪਣੀ ਕੁੜੀ ਦਾ ਵਿਆਹ ਕੀਤਾ ਵਾ, ਮਾੜੀ ਮੋਟੀ ਪੁੱਛ ਪੜਤਾਲ ਕੀਤੀ ਵੀ ਸੀ ਕਿ ਨਹੀਂ? ਤੁਹਾਨੂੰ ਪਤਾ ਉਹ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਵਾ, ਨਾਲੇ ਉਹਦੇ ਤੇ ਬੱਚੇ ਵੀ ਆ, ਸਿਰੇ ਦਾ ਨਸ਼ੇੜੀ ਬੰਦਾ ਉਹ। ਮੈਂ ਕਹਿੰਦਾ ਵਾ ਹੱਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਵਾ, ਜੇ ਬਚਾ ਸਕਦੇ ਨਾ ਆਪਣੀ ਕੁੜੀ ਨੂੰ ਤੇ ਬਚਾ ਲਓ। ਹੁਣ ਮੈਂ ਵੇਖਦਾ ਵਾਂ ਇਹ ਵਿਆਹ ਕਿੰਨੀ ਕੁ ਦੇਰ ਟਿਕਦਾ ਵਾ। ਚਾਚੀ ਦਾ ਫੋਨ ਦੇ ਆਈਏ। ਚਾਚੀ, ਆ ਲਓ ਫੋਨ।
ਕਰ ਲਿਆ ਫੋਨ?
ਹਾਂਜੀ ਹਾਂਜੀ, thank you.
ਚੱਲ ਠੀਕ ਆ, ਓਕੇ।
ਉਹਦੀ ਗਰੰਟੀ ਲੈ ਸਕਦਾ। ਉਹ ਚੀਜ਼ ਹੀ ਕਹਿੰਦਾ ਕਿਸੇ ਦੇ ਹੱਥ 'ਚ ਚੱਲ ਜਾਣੀ।
Hello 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 hello, ਕੌਣ ਕੌਣ ਹੈ?
ਪਹਿਲਾਂ ਉਹ ਮੈਨੂੰ ਕਹਿ ਕੇ ਗਿਆ ਸੀ ਕਿ ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਹੈ, ਭਾਵੇਂ ਜਿੰਨਾ ਮਰਜ਼ੀ ਮੈਂ ਸਮਝਾਈ ਜਾਵਾਂ।
ਹੈਲੋ,
ਮੈਨੂੰ ਇਹਦਾ ਹੀ ਸੀਗਾ ਕਿ ਇਹ ਬੰਦਾ ਬੈਂਕ।
ਭੈਣ ਜੀ ਦਾ ਫੋਨ ਹੈ। ਮੰਜੂ, ਗੋਲਡੀ ਚਲਾ ਗਿਆ ਕੰਮ ਤੇ?
ਨਹੀਂ ਨਹੀਂ, ਹਜੇ ਤੇ ਨਹੀਂ ਗਿਆ ਜੀ।
ਹਾਂਜੀ ਹਾਂਜੀ, ਹਲੇ ਇੱਥੇ ਹੀ ਆ। ਦੱਸੋ।
ਹੋ ਗਿਆ ਤਿਆਰ ਜਾਣ ਵਾਸਤੇ ਆਫਿਸ?
ਹੋ ਗਿਆ, ਬਸ ਸ਼ੂਜ਼ ਪਾਉਣ ਲੱਗਾ, ਮੈਂ ਕਿਹਾ ਪਹਿਲਾਂ ਗੱਲ ਸੁਣ।
ਹਾਂ ਗੋਲਡੀ, ਉਹ ਕੀ ਗੱਲ, ਤੂੰ ਐਤਕੀ ਪੁੱਤਰ ਪੈਸੇ ਨਹੀਂ ਦਿੱਤੇ ਹਜੇ ਤੱਕ ਘਰ ਦੇ ਖਰਚੇ ਦੇ?
ਉਹ ਧਿਆਨ ਚ ਨਿਕਲ ਗਈ ਸੀ ਗੱਲ।
ਹਾਂ ਵੇਖਿਆ, ਹੁਣ ਤੇ ਤੇ ਪਹਿਲੇ ਤੇ ਤੈਨੂੰ ਤਰੀਕ ਬੜੀ ਯਾਦ ਹੁੰਦੀ ਸੀ, ਬਿਨਾਂ ਕਹੇ ਪੈਸੇ ਫੜਾ ਦਿੰਦਾ, ਹੁਣ ਤੈਨੂੰ ਤਰੀਕ ਹੀ ਭੁੱਲਣ ਲੱਗ ਪਈ ਏ। ਭਰਾਵਾ, ਅਜੇ ਹੁਣੇ ਹੀ ਤਰੀਕਾ ਭੁੱਲਣ ਲੱਗ ਪਈ ਆ ਤੁਹਾਨੂੰ ਤੇ ਜੇ ਅੱਗੇ ਅੱਗੇ ਕੀ ਹੋਣਾ ਏ।
ਆ ਲਓ, ਦਸ ਕੁ ਹਜ਼ਾਰ ਰੁਪਈਆ ਰੱਖ ਲਓ।
ਗੋਲਡੀ, ਦਸ ਹਜ਼ਾਰ ਨੂੰ ਮੈਂ ਕੀ ਕਰਾਂਗੀ?